ਪਠਾਨਕੋਟ ਦੇ ਵਿਧਾਇਕ ਅਸ਼ਵਨੀ ਸ਼ਰਮਾ ਤੇ ਆਮ ਆਦਮੀ ਪਾਰਟੀ ਚੇਅਰਮੈਨ ਕੈਪਟਨ ਸੁਨੀਲ ਗੁਪਤਾ ਸ਼ਾਮਿਲ ਹੋਏ, ਜਿਨ੍ਹਾਂ ਨੇ ਇਸ ਰਥ ਯਾਤਰਾ ਦਾ ਉਦਘਾਟਨ ਕੀਤਾ ਤੇ ਸ਼ੁਰੂਆਤ ਕੀਤੀ, ਜਿਸ ਵਿੱਚ ਮੁੱਖ ਅਤਿਥੀ ਵਜੋਂ ਜਿਹੜੇ ਨੇ ਸਤੀਸ਼ ਮਹਿੰਦਰੂ, ਪੂਰਵ ਮੇਅਰ ਅਨਿਲ ਵਾਸੂਦੇਵਾ ਸਹਿਤ ਹੋਰ ਵੀ ਹਸਤੀਆਂ ਨੇ ਜਿਹੜੀ ਇਹ ਸ਼ਿਰਕਤ ਕੀਤੀ ਤੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਚੋਂ, ਚੌਂਕਾਂ ਚੋਂ ਹੁੰਦੀ ਹੋਈ ਇਹ ਰਥ ਯਾਤਰਾ ਜਿਹੜੀ ਹੈ ਖੱਤਰੀ ਸਭਾ ਵਿਖੇ ਜਿਹੜੀ ਹੈ ਉਹ ਸਮਾਪਤ ਹੋਈ ਤੇ ਉੱਥੇ ਹੀ ਕਾਫੀ ਜ਼ਿਆਦਾ ਉਤਸ਼ਾਹ ਜਿਹੜਾ ਉਹ ਦੇਖਣ ਨੂੰ ਮਿਲਿਆ ਹੈ। ਸੰਗਤਾਂ ਦੇ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਦੇ ਨਾਲ ਜਿਹੜਾ ਹੈ ਬੜੇ ਹੀ ਧੂਮਧਾਮ ਦੇ ਨਾਲ ਇਹ ਰਥ ਯਾਤਰਾ ਜਿਹੜੀ ਹੈ ਉਹ ਕੱਢੀ ਗਈ ਹੈ ਤੇ ਉੱਥੇ ਹੀ ਸ਼ਹਿਰ ਵਾਸੀਆਂ ਨੂੰ ਇਸ ਰਥ ਯਾਤਰਾ ਦੇ ਵਿੱਚ ਜਿਹੜੀ ਹੈ ਸ਼ਮੂਲੀਅਤ ਕਰਨ ਦੇ ਲਈ ਵੀ ਜਿਹੜਾ ਹੈ ਸੱਦਾ ਦਿੱਤਾ ਗਿਆ ਹੈ ਤੇ ਕਿਹਾ ਹੈ ਕਿ ਹਰ ਸਾਲ ਦੀ ਤਰ੍ਹਾਂ ਜਿਹੜਾ ਹੈ ਇਹ ਰਥ ਯਾਤਰਾ ਜਿਹੜੀ ਹੈ ਉਹ ਕੱਢੀ ਜਾਏਗੀ ਆਉਣ ਵਾਲੇ ਸਮੇਂ ਦੇ ਵਿੱਚ ਵੀ। ਅਸੀਂ ਕਾਮਨਾ ਕਰਦੇ ਹਾਂ, ਪੂਰੀ ਸੇਵਾ ਸਮਿਤੀ ਵੱਲੋਂ ਸ਼ਹਿਰ ਵਾਸੀਆਂ ਨੂੰ ਜਿਹੜੀ ਹੈ ਮੁਬਾਰਕਬਾਦ ਦਿੱਤੀ ਗਈ ਹੈ ਤੇ ਉੱਥੇ ਹੀ ਸ਼ਹਿਰ ਦੇ ਵਿੱਚ ਸੁੱਖ, ਸ਼ਾਂਤੀ ਅਤੇ ਸਮਰਿੱਧੀ ਦੀ ਆਸ ਲੈ ਕੇ, ਭਾਵਨਾ ਲੈ ਕੇ ਜਿਹੜੀ ਹੈ ਸ਼੍ਰੀ ਖਾਟੂ ਸ਼ਾਮ ਜੀ ਦੇ ਅੱਗੇ ਜਿਹੜੇ ਨੇ ਨਤਮਸਤਕ ਵੀ ਹੋਏ ਨੇ। ਤੇ ਆਓ ਦੇਖਦੇ ਹਾਂ ਤਸਵੀਰਾਂ ਕਿਸ ਤਰ੍ਹਾਂ ਦੇ ਨਾਲ ਇਹ ਰਥ ਯਾਤਰਾ ਕੱਢੀ ਗਈ ਹੈ ਤੇ ਕਮੈਂਟ ਸੈਕਸ਼ਨ ਦੇ ਵਿੱਚ ਜੈ ਸ਼੍ਰੀ ਸ਼ਾਮ ਦਾ ਕਮੈਂਟ ਕਰਨਾ ਨਾ ਭੁੱਲਿਓ।
ਸ਼੍ਰੀ ਖਾਟੂ ਸ਼ਿਆਮ ਸੇਵਾ ਸਮਿਤੀ ਦੇ ਦੁਆਰਾ ਅੱਜ ਇੱਥੇ ਰਥ ਯਾਤਰਾ ਨਿਕਾਲੀ ਜਾ ਰਹੀ ਹੈ। ਇਹ ਰਥ ਯਾਤਰਾ ਰਾਮਲੀਲਾ ਗਰਾਊਂਡ ਤੋਂ ਹੁੰਦੀ ਹੋਈ ਵਾਲਮੀਕੀ ਚੌਂਕ ਔਰ ਖੱਤਰੀ ਸਭਾ 'ਚ ਸਮਾਪਤ ਹੋਏਗੀ। ਮੇਰੀ ਸਾਰੇ ਪਠਾਨਕੋਟ ਵਾਸੀਆਂ ਨੂੰ ਬੇਨਤੀ ਹੈ ਕਿ ਉਹ ਇਸ ਰਥ ਯਾਤਰਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਔਰ ਪ੍ਰਭੂ ਸ਼੍ਰੀ ਖਾਟੂ ਸ਼ਿਆਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਜੈ ਸ਼੍ਰੀ ਸ਼ਿਆਮ, ਜੈ ਸ਼੍ਰੀ ਸ਼ਿਆਮ, ਜੈ ਸ਼੍ਰੀ ਸ਼ਿਆਮ।
श्री खाटू श्याम सेवा समिति की तरफ से आज बाबा खाटू श्याम जी की फागुन माह की रथ यात्रा पूरे पठानकोट बाजारों से धूमधाम से निकलने जा रही है। और आज के दिन बाबा खाटू शहर में, अपनी नगरी में पूरे खाटू का भ्रमण करते हैं रथ के ऊपर बैठ के। हमारे शहर वासियों के लिए, हमारे पठानकोट वासियों के लिए खुश नसीब की बात है कि बाबा खाटू से चलकर हमारे पठानकोट शहर में आए हैं और हमारे बीच अपना मनोरंजन दिखाएंगे बाबा श्याम। जैसे खाटू में ये कल्चर होता है, वैसे ही हम पठानकोट में बाबा श्याम की कृपा से मनाने जा रहे हैं। तो सभी शहरवासियों से ये निवेदन है कि बाबा की यात्रा में आएँ और धूमधाम से बाबा की यात्रा को निकालने में सफल बनाएं। बोल खाटू नरेश की जय, हारे के सहारे की जय।
ਸ਼੍ਰੀ ਖਾਟੂ ਸ਼ਾਮ ਸੇਵਾ ਸਮਿਤੀ ਵੱਲੋਂ ਇਕਾਦਸ਼ੀ ਦੇ, ਫਾਗੁਨ ਇਕਾਦਸ਼ੀ ਤੇ ਖਾਟੂ ਸ਼ਾਮ ਜੀ ਦੀ ਰਥ ਯਾਤਰਾ ਜਿਹੜੀ ਹੈ, ਉਹ ਪਠਾਨਕੋਟ ਦੇ ਅੰਦਰ ਕੱਢੀ ਜਾ ਰਹੀ ਹੈ। ਖਾਟੂ ਸ਼ਾਮ ਜੀ ਦੀ ਕਿਰਪਾ ਇਹਨਾਂ ਬੱਚਿਆਂ ਤੇ ਹੈ। ਇਹ ਪ੍ਰਧਾਨ, ਛੋਟਾ ਜਿਹਾ ਪ੍ਰਧਾਨ ਹੈ ਔਰ ਲੇਕਿਨ ਖਾਟੂ ਸ਼ਾਮ ਜੀ ਇਹਨਾਂ ਦੇ ਘਰ 'ਚ ਵਿਰਾਜਮਾਨ ਰਹੇ ਔਰ ਅੱਜ ਯਾਤਰਾ ਦੇ ਅੰਦਰ ਸਾਰੇ ਸ਼ਹਿਰ ਦੇ ਇਹਨਾਂ ਦੇ ਪੂਰੇ ਨੌਜਵਾਨ ਸਾਥੀ, ਨਾਂ ਦੀ ਲੜੀ 'ਚ ਮੈਂ ਪਵਾਂਗਾ ਤੇ ਕਿਸੇ ਦਾ ਨਾਂ ਰਹਿ ਜਾਏਗਾ, ਨਾਰਾਜ਼ਗੀ ਹੋ ਜਾਂਦੀ ਹੈ। ਤੇ ਪ੍ਰਭੂ ਆਪਣਾ ਕੰਮ ਕਰਵਾਉਣ ਦੇ ਲਈ ਆਪੇ ਚੁਣਦੇ ਨੇ।
ਮੈਂ ਹੁਣੇ ਸ਼ਰਧਾ ਦੇਖ ਰਿਹਾ ਸੀ, ਇੱਕ ਭੈਣ ਆਈ, ਮੈਨੂੰ ਖਾਟੂ ਸ਼ਾਮ ਜਾਣ ਦਾ ਦੋ ਤਿੰਨ ਵਾਰ ਮੌਕਾ ਮਿਲਿਆ। ਇਤਨੀ ਜ਼ਿਆਦਾ ਰਸ਼ ਹੁੰਦਾ ਉੱਥੇ ਔਰ ਲੋਕੀ ਅਲੱਗ-ਅਲੱਗ ਤਰੀਕੇ ਦੀਆਂ ਚੀਜ਼ਾਂ ਜਿਹੜੀਆਂ ਉਹ ਭੇਂਟ ਕਰਦੇ ਨੇ ਇਹ। ਔਰ ਖਾਟੂ ਸ਼ਾਮ ਨਿਰਾਸ਼ ਲੋਕਾਂ ਦੀ ਆਸ਼ਾ ਦੀ ਕਿਰਨ ਨੇ ਔਰ ਕਲੀਯੁਗ ਦੇ ਅੰਦਰ ਵੈਸੇ ਉਹਨਾਂ ਨੂੰ ਵਰਦਾਨ ਹੈ। ਇਸ ਪਠਾਨਕੋਟ ਦਾ ਸੌਭਾਗਿਆ ਹੈ ਕਿ ਅੱਜ ਉਹਨਾਂ ਦੀ ਰਥ ਯਾਤਰਾ ਇੱਥੇ ਨਿਕਲ ਰਹੀ ਹੈ ਔਰ ਸਾਨੂੰ ਹਿੱਸਾ ਬਣਨ ਦਾ ਮੌਕਾ ਮਿਲਿਆ। ਮੈਂ ਖਾਟੂ ਸ਼ਾਮ ਜੀ ਦੇ ਚਰਨਾਂ 'ਚ ਇਹੀ ਨਿਵੇਦਨ ਕਰਾਂਗਾ ਕਿ ਸਾਡੇ ਸ਼ਹਿਰ 'ਚ ਅਮਨ, ਸ਼ਾਂਤੀ, ਭਾਈਚਾਰਾ ਬਣਿਆ ਰਹੇ ਔਰ ਸਭ ਪਰਿਵਾਰਾਂ ਦੇ ਘਰਾਂ 'ਚ ਸੁੱਖ ਰਹੇ, ਸ਼ਾਂਤੀ ਰਹੇ, ਸਮਰਿੱਧੀ ਰਹੇ ਔਰ ਇਹਨਾਂ ਖਾਟੂ ਸ਼ਾਮ ਸੇਵਾ ਸਮਿਤੀ ਦੇ ਸਾਰੇ ਸਦੱਸਿਆਂ ਦੇ ਨੂੰ ਤਾਕਤ ਮਿਲੇ, ਇਸੇ ਪ੍ਰਕਾਰ ਦੇ ਧਾਰਮਿਕ ਆਯੋਜਨ ਇਹ ਕਰਦੇ ਰਹਿਣ। ਧੰਨਵਾਦ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਪਠਾਨਕੋਟ ਵਿੱਖੇ ਸ਼੍ਰੀ ਖਾਟੂ ਸ਼ਾਮ ਸੇਵਾ ਸਮਿਤੀ ਵੱਲੋਂ ਪ੍ਰਧਾਨ ਭਾਨੂ ਦੀ ਪ੍ਰਧਾਨਗੀ ਹੇਠ ਸ਼੍ਰੀ ਖਾਟੂ ਸ਼ਾਮ ਰਥ ਯਾਤਰਾ ਰਾਮਲੀਲਾ ਗਰਾਊਂਡ ਤੋਂ ਕੱਢੀ ਗਈ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਪਠਾਨਕੋਟ ਦੇ ਵਿਧਾਇਕ ਅਸ਼ਵਨੀ ਸ਼ਰਮਾ ਤੇ ਆਮ ਆਦਮੀ ਪਾਰਟੀ ਚੇਅਰਮੈਨ ਕੈਪਟਨ ਸੁਨੀਲ ਗੁਪਤਾ ਸ਼ਾਮਿਲ ਹੋਏ, ਜਿਨ੍ਹਾਂ ਨੇ ਇਸ ਰਥ ਯਾਤਰਾ ਦਾ ਉਦਘਾਟਨ ਕੀਤਾ ਤੇ ਸ਼ੁਰੂਆਤ ਕੀਤੀ, ਜਿਸ ਵਿੱਚ ਮੁੱਖ ਅਤਿਥੀ ਵਜੋਂ ਜਿਹੜੇ ਨੇ ਸਤੀਸ਼ ਮਹਿੰਦਰੂ, ਪੂਰਵ ਮੇਅਰ ਅਨਿਲ ਵਾਸੂਦੇਵਾ ਸਹਿਤ ਹੋਰ ਵੀ ਹਸਤੀਆਂ ਨੇ ਜਿਹੜੀ ਇਹ ਸ਼ਿਰਕਤ ਕੀਤੀ ਤੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਚੋਂ, ਚੌਂਕਾਂ ਚੋਂ ਹੁੰਦੀ ਹੋਈ ਇਹ ਰਥ ਯਾਤਰਾ ਜਿਹੜੀ ਹੈ ਖੱਤਰੀ ਸਭਾ ਵਿਖੇ ਜਿਹੜੀ ਹੈ ਉਹ ਸਮਾਪਤ ਹੋਈ ਤੇ ਉੱਥੇ ਹੀ ਕਾਫੀ ਜ਼ਿਆਦਾ ਉਤਸ਼ਾਹ ਜਿਹੜਾ ਉਹ ਦੇਖਣ ਨੂੰ ਮਿਲਿਆ ਹੈ। ਸੰਗਤਾਂ ਦੇ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਦੇ ਨਾਲ ਜਿਹੜਾ ਹੈ ਬੜੇ ਹੀ ਧੂਮਧਾਮ ਦੇ ਨਾਲ ਇਹ ਰਥ ਯਾਤਰਾ ਜਿਹੜੀ ਹੈ ਉਹ ਕੱਢੀ ਗਈ ਹੈ ਤੇ ਉੱਥੇ ਹੀ ਸ਼ਹਿਰ ਵਾਸੀਆਂ ਨੂੰ ਇਸ ਰਥ ਯਾਤਰਾ ਦੇ ਵਿੱਚ ਜਿਹੜੀ ਹੈ ਸ਼ਮੂਲੀਅਤ ਕਰਨ ਦੇ ਲਈ ਵੀ ਜਿਹੜਾ ਹੈ ਸੱਦਾ ਦਿੱਤਾ ਗਿਆ ਹੈ ਤੇ ਕਿਹਾ ਹੈ ਕਿ ਹਰ ਸਾਲ ਦੀ ਤਰ੍ਹਾਂ ਜਿਹੜਾ ਹੈ ਇਹ ਰਥ ਯਾਤਰਾ ਜਿਹੜੀ ਹੈ ਉਹ ਕੱਢੀ ਜਾਏਗੀ ਆਉਣ ਵਾਲੇ ਸਮੇਂ ਦੇ ਵਿੱਚ ਵੀ। ਅਸੀਂ ਕਾਮਨਾ ਕਰਦੇ ਹਾਂ, ਪੂਰੀ ਸੇਵਾ ਸਮਿਤੀ ਵੱਲੋਂ ਸ਼ਹਿਰ ਵਾਸੀਆਂ ਨੂੰ ਜਿਹੜੀ ਹੈ ਮੁਬਾਰਕਬਾਦ ਦਿੱਤੀ ਗਈ ਹੈ ਤੇ ਉੱਥੇ ਹੀ ਸ਼ਹਿਰ ਦੇ ਵਿੱਚ ਸੁੱਖ, ਸ਼ਾਂਤੀ ਅਤੇ ਸਮਰਿੱਧੀ ਦੀ ਆਸ ਲੈ ਕੇ, ਭਾਵਨਾ ਲੈ ਕੇ ਜਿਹੜੀ ਹੈ ਸ਼੍ਰੀ ਖਾਟੂ ਸ਼ਾਮ ਜੀ ਦੇ ਅੱਗੇ ਜਿਹੜੇ ਨੇ ਨਤਮਸਤਕ ਵੀ ਹੋਏ ਨੇ। ਤੇ ਆਓ ਦੇਖਦੇ ਹਾਂ ਤਸਵੀਰਾਂ ਕਿਸ ਤਰ੍ਹਾਂ ਦੇ ਨਾਲ ਇਹ ਰਥ ਯਾਤਰਾ ਕੱਢੀ ਗਈ ਹੈ ਤੇ ਕਮੈਂਟ ਸੈਕਸ਼ਨ ਦੇ ਵਿੱਚ ਜੈ ਸ਼੍ਰੀ ਸ਼ਾਮ ਦਾ ਕਮੈਂਟ ਕਰਨਾ ਨਾ ਭੁੱਲਿਓ।
ਸ਼੍ਰੀ ਖਾਟੂ ਸ਼ਾਮ ਸੇਵਾ ਸਮਿਤੀ ਦੇ ਦੁਆਰਾ ਅੱਜ ਇੱਥੇ ਰਥ ਯਾਤਰਾ ਨਿਕਾਲੀ ਜਾ ਰਹੀ ਹੈ। ਇਹ ਰਥ ਯਾਤਰਾ ਰਾਮਲੀਲਾ ਗਰਾਊਂਡ ਤੋਂ ਹੁੰਦੀ ਹੋਈ ਵਾਲਮੀਕੀ ਚੌਂਕ ਔਰ ਖੱਤਰੀ ਸਭਾ 'ਚ ਸਮਾਪਤ ਹੋਏਗੀ। ਮੇਰੀ ਸਾਰੇ ਪਠਾਨਕੋਟ ਵਾਸੀਆਂ ਨੂੰ ਬੇਨਤੀ ਹੈ ਕਿ ਉਹ ਇਸ ਰਥ ਯਾਤਰਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਔਰ ਪ੍ਰਭੂ ਸ਼੍ਰੀ ਖਾਟੂ ਸ਼ਿਆਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਜੈ ਸ਼੍ਰੀ ਸ਼ਿਆਮ, ਜੈ ਸ਼੍ਰੀ ਸ਼ਿਆਮ, ਜੈ ਸ਼੍ਰੀ ਸ਼ਿਆਮ।
श्री खाटू श्याम सेवा समिति की तरफ से आज बाबा खाटू श्याम जी की फागण माह की रथ यात्रा पूरे पठानकोट बाजारों से धूमधाम से निकलने जा रही है और आज के दिन बाबा खाटू शहर में, अपनी नगरी में पूरे खाटू का भ्रमण करते हैं रथ के ऊपर बैठ के। हमारे शहर वासियों के लिए, हमारे पठानकोट वासियों के लिए खुश नसीब की बात है कि बाबा खाटू से चलकर हमारे पठानकोट शहर में आए हैं और हमारे बीच अपना मनोरंजन दिखाएंगे बाबा श्याम। जैसे खाटू में ये कल्चर होता है, वैसे ही हम पठानकोट में बाबा श्याम की कृपा से मनाने जा रहे हैं। तो सभी शहरवासियों से ये निवेदन है कि बाबा की यात्रा में आएं और धूमधाम से बाबा की यात्रा को निकालने में सफल बनाएं। बोल खाटू नरेश की जय, हारे के सहारे की जय।
ਸ਼੍ਰੀ ਖਾਟੂ ਸ਼ਾਮ ਸੇਵਾ ਸਮਿਤੀ ਵੱਲੋਂ ਇਕਾਦਸ਼ੀ ਦੇ, ਫਾਗੁਨ ਇਕਾਦਸ਼ੀ ਤੇ ਖਾਟੂ ਸ਼ਾਮ ਜੀ ਦੀ ਰਥ ਯਾਤਰਾ ਜਿਹੜੀ ਹੈ, ਉਹ ਪਠਾਨਕੋਟ ਦੇ ਅੰਦਰ ਕੱਢੀ ਜਾ ਰਹੀ ਹੈ। ਖਾਟੂ ਸ਼ਾਮ ਜੀ ਦੀ ਕਿਰਪਾ ਇਹਨਾਂ ਬੱਚਿਆਂ ਤੇ ਹੈ। ਇਹ ਪ੍ਰਧਾਨ ਛੋਟਾ ਜਿਹਾ ਪ੍ਰਧਾਨ ਹੈ ਔਰ ਲੇਕਿਨ ਖਾਟੂ ਸ਼ਾਮ ਜੀ ਇਹਨਾਂ ਦੇ ਘਰ 'ਚ ਵਿਰਾਜਮਾਨ ਰਹੇ ਔਰ ਅੱਜ ਯਾਤਰਾ ਦੇ ਅੰਦਰ ਸਾਰੇ ਸ਼ਹਿਰ ਦੇ ਇਹਨਾਂ ਦੇ ਪੂਰੇ ਨੌਜਵਾਨ ਸਾਥੀ, ਨਾਂ ਦੀ ਲੜੀ 'ਚ ਮੈਂ ਪਵਾਂਗਾ ਤੇ ਕਿਸੇ ਦਾ ਨਾਂ ਰਹਿ ਜਾਏਗਾ, ਨਾਰਾਜ਼ਗੀ ਹੋ ਜਾਂਦੀ ਹੈ। ਤੇ ਪ੍ਰਭੂ ਆਪਣਾ ਕੰਮ ਕਰਵਾਉਣ ਦੇ ਲਈ ਆਪੇ ਚੁਣਦੇ ਨੇ। ਮੈਂ ਹੁਣੇ ਸ਼ਰਧਾ ਦੇਖ ਰਿਹਾ ਸੀ, ਇੱਕ ਭੈਣ ਆਈ, ਮੈਨੂੰ ਖਾਟੂ ਸ਼ਾਮ ਜਾਣ ਦਾ ਦੋ ਤਿੰਨ ਵਾਰ ਮੌਕਾ ਮਿਲਿਆ। ਇਤਨੀ ਜ਼ਿਆਦਾ ਰਸ਼ ਹੁੰਦਾ ਉੱਥੇ ਔਰ ਲੋਕੀ ਅਲੱਗ-ਅਲੱਗ ਤਰੀਕੇ ਦੀਆਂ ਚੀਜ਼ਾਂ ਜਿਹੜੀਆਂ ਉਹ ਭੇਂਟ ਕਰਦੇ ਨੇ ਇਹ। ਔਰ ਖਾਟੂ ਸ਼ਾਮ ਨਿਰਾਸ਼ ਲੋਕਾਂ ਦੀ ਆਸ਼ਾ ਦੀ ਕਿਰਨ ਨੇ ਔਰ ਕਲੀਯੁਗ ਦੇ ਅੰਦਰ ਵੈਸੇ ਉਹਨਾਂ ਨੂੰ ਵਰਦਾਨ ਹੈ। ਇਸ ਪਠਾਨਕੋਟ ਦਾ ਸੌਭਾਗਿਆ ਕਿ ਅੱਜ ਉਹਨਾਂ ਦੀ ਰਥ ਯਾਤਰਾ ਇੱਥੇ ਨਿਕਲ ਰਹੀ ਹੈ ਔਰ ਸਾਨੂੰ ਹਿੱਸਾ ਬਣਨ ਦਾ ਮੌਕਾ ਮਿਲਿਆ। ਮੈਂ ਖਾਟੂ ਸ਼ਾਮ ਜੀ ਦੇ ਚਰਨਾਂ 'ਚ ਇਹੀ ਨਿਵੇਦਨ ਕਰਾਂਗਾ ਕਿ ਸਾਡੇ ਸ਼ਹਿਰ 'ਚ ਅਮਨ, ਸ਼ਾਂਤੀ, ਭਾਈਚਾਰਾ ਬਣਿਆ ਰਹੇ ਔਰ ਸਭ ਪਰਿਵਾਰਾਂ ਦੇ ਘਰਾਂ 'ਚ ਸੁੱਖ ਰਹੇ, ਸ਼ਾਂਤੀ ਰਹੇ, ਸਮਰਿੱਧੀ ਰਹੇ ਔਰ ਇਹਨਾਂ ਖਾਟੂ ਸ਼ਾਮ ਸੇਵਾ ਸਮਿਤੀ ਦੇ ਸਾਰੇ ਸਦੱਸਿਆਂ ਦੇ ਨੂੰ ਤਾਕਤ ਮਿਲੇ, ਇਸੇ ਪ੍ਰਕਾਰ ਦੇ ਧਾਰਮਿਕ ਆਯੋਜਨ ਇਹ ਕਰਦੇ ਰਹਿਣ। ਧੰਨਵਾਦ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਪਠਾਨਕੋਟ ਵਿੱਖੇ ‘ਸ਼੍ਰੀ ਖਾਟੂ ਸ਼ਾਮ ਸੇਵਾ ਸਮਿਤੀ’ ਵੱਲੋਂ ਪ੍ਰਧਾਨ ਭਾਨੂ ਦੀ ਪ੍ਰਧਾਨਗੀ ਹੇਠ ਸ਼੍ਰੀ ਖਾਟੂ ਸ਼ਾਮ ਰਥ ਯਾਤਰਾ ਰਾਮਲੀਲਾ ਗਰਾਊਂਡ ਤੋਂ ਕੱਢੀ ਗਈ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਪਠਾਨਕੋਟ ਦੇ ਵਿਧਾਇਕ ਅਸ਼ਵਨੀ ਸ਼ਰਮਾ ਤੇ ਆਮ ਆਦਮੀ ਪਾਰਟੀ ਚੇਅਰਮੈਨ ਕੈਪਟਨ ਸੁਨੀਲ ਗੁਪਤਾ ਸ਼ਾਮਿਲ ਹੋਏ, ਜਿਨ੍ਹਾਂ ਨੇ ਇਸ ਰਥ ਯਾਤਰਾ ਦਾ ਉਦਘਾਟਨ ਕੀਤਾ ਤੇ ਸ਼ੁਰੂਆਤ ਕੀਤੀ, ਜਿਸ ਵਿੱਚ ਮੁੱਖ ਅਤਿਥੀ ਵਜੋਂ ਜਿਹੜੇ ਨੇ ਸਤੀਸ਼ ਮਹਿੰਦਰੂ, ਪੂਰਵ ਮੇਅਰ ਅਨਿਲ ਵਾਸੂਦੇਵਾ ਸਹਿਤ ਹੋਰ ਵੀ ਹਸਤੀਆਂ ਨੇ ਜਿਹੜੀ ਇਹ ਸ਼ਿਰਕਤ ਕੀਤੀ ਤੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਚੋਂ, ਚੌਂਕਾਂ ਚੋਂ ਹੁੰਦੀ ਹੋਈ ਇਹ ਰਥ ਯਾਤਰਾ ਜਿਹੜੀ ਹੈ ਖੱਤਰੀ ਸਭਾ ਵਿਖੇ ਜਿਹੜੀ ਹੈ ਉਹ ਸਮਾਪਤ ਹੋਈ ਤੇ ਉੱਥੇ ਹੀ ਕਾਫੀ ਜ਼ਿਆਦਾ ਉਤਸ਼ਾਹ ਜਿਹੜਾ ਉਹ ਦੇਖਣ ਨੂੰ ਮਿਲਿਆ ਹੈ। ਸੰਗਤਾਂ ਦੇ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਦੇ ਨਾਲ ਜਿਹੜਾ ਹੈ ਬੜੇ ਹੀ ਧੂਮਧਾਮ ਦੇ ਨਾਲ ਇਹ ਰਥ ਯਾਤਰਾ ਜਿਹੜੀ ਹੈ ਉਹ ਕੱਢੀ ਗਈ ਹੈ ਤੇ ਉੱਥੇ ਹੀ ਸ਼ਹਿਰ ਵਾਸੀਆਂ ਨੂੰ ਇਸ ਰਥ ਯਾਤਰਾ ਦੇ ਵਿੱਚ ਜਿਹੜੀ ਹੈ ਸ਼ਮੂਲੀਅਤ ਕਰਨ ਦੇ ਲਈ ਵੀ ਜਿਹੜਾ ਹੈ ਸੱਦਾ ਦਿੱਤਾ ਗਿਆ ਹੈ ਤੇ ਕਿਹਾ ਹੈ ਕਿ ਹਰ ਸਾਲ ਦੀ ਤਰ੍ਹਾਂ ਜਿਹੜਾ ਹੈ ਇਹ ਰਥ ਯਾਤਰਾ ਜਿਹੜੀ ਹੈ ਉਹ ਕੱਢੀ ਜਾਏਗੀ। ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਕਾਮਨਾ ਕਰਦੇ ਹਾਂ। ਪੂਰੀ ਸੇਵਾ ਸਮਿਤੀ ਵੱਲੋਂ ਸ਼ਹਿਰ ਵਾਸੀਆਂ ਨੂੰ ਜਿਹੜੀ ਹੈ ਮੁਬਾਰਕਬਾਦ ਦਿੱਤੀ ਗਈ ਹੈ ਤੇ ਉੱਥੇ ਹੀ ਸ਼ਹਿਰ ਦੇ ਵਿੱਚ ਸੁੱਖ, ਸ਼ਾਂਤੀ ਅਤੇ ਸਮਰਿੱਧੀ ਦੀ ਆਸ ਲੈ ਕੇ, ਭਾਵਨਾ ਲੈ ਕੇ ਜਿਹੜੀ ਹੈ ਸ਼੍ਰੀ ਖਾਟੂ ਸ਼ਾਮ ਜੀ ਦੇ ਅੱਗੇ ਜਿਹੜੇ ਨੇ ਨਤਮਸਤਕ ਵੀ ਹੋਏ ਨੇ। ਤੇ ਆਓ ਦੇਖਦੇ ਹਾਂ ਤਸਵੀਰਾਂ, ਕਿਸ ਤਰ੍ਹਾਂ ਦੇ ਨਾਲ ਇਹ ਰਥ ਯਾਤਰਾ ਕੱਢੀ ਗਈ ਹੈ ਤੇ ਕਮੈਂਟ ਸੈਕਸ਼ਨ ਦੇ ਵਿੱਚ ਜੈ ਸ਼੍ਰੀ ਸ਼ਾਮ ਦਾ ਕਮੈਂਟ ਕਰਨਾ ਨਾ ਭੁੱਲਿਓ।
ਸ਼੍ਰੀ ਖਾਟੂ ਸ਼ਿਆਮ ਸੇਵਾ ਸਮਿਤੀ ਦੇ ਦੁਆਰਾ ਅੱਜ ਇੱਥੇ ਰਥ ਯਾਤਰਾ ਨਿਕਾਲੀ ਜਾ ਰਹੀ ਹੈ। ਇਹ ਰਥ ਯਾਤਰਾ ਰਾਮਲੀਲਾ ਗਰਾਊਂਡ ਤੋਂ ਹੁੰਦੀ ਹੋਈ ਬਾਲਮੀਕੀ ਚੌਂਕ ਔਰ ਖੱਤਰੀ ਸਭਾ 'ਚ ਸਮਾਪਤ ਹੋਏਗੀ। ਮੇਰੀ ਸਾਰੇ ਪਠਾਨਕੋਟ ਵਾਸੀਆਂ ਨੂੰ ਬੇਨਤੀ ਹੈ ਕਿ ਉਹ ਇਸ ਰਥ ਯਾਤਰਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਔਰ ਪ੍ਰਭੂ ਸ਼੍ਰੀ ਖਾਟੂ ਸ਼ਿਆਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਜੈ ਸ਼੍ਰੀ ਸ਼ਿਆਮ, ਜੈ ਸ਼੍ਰੀ ਸ਼ਿਆਮ, ਜੈ ਸ਼੍ਰੀ ਸ਼ਿਆਮ।
श्री खाटू श्याम सेवा समिति की तरफ से आज बाबा खाटू श्याम जी की फागुन माह की रथ यात्रा पूरे पठानकोट बाजारों से धूमधाम से निकलने जा रही है। और आज के दिन बाबा खाटू शहर में, अपनी नगरी में पूरे खाटू का भ्रमण करते हैं रथ के ऊपर बैठ के। हमारे शहर वासियों के लिए, हमारे पठानकोट वासियों के लिए खुश नसीब की बात है कि बाबा खाटू से चलकर हमारे पठानकोट शहर में आए हैं और हमारे बीच अपना मनोरंजन दिखाएंगे बाबा श्याम। जैसे खाटू में ये कल्चर होता है, वैसे ही हम पठानकोट में बाबा श्याम की कृपा से मनाने जा रहे हैं। तो सभी शहरवासियों से ये निवेदन है कि बाबा की यात्रा में आएँ और धूमधाम से बाबा की यात्रा को निकालने में सफल बनाएं। बोल खाटू नरेश की जय, हारे के सहारे की जय।
ਸ਼੍ਰੀ ਖਾਟੂ ਸ਼ਾਮ ਸੇਵਾ ਸਮਿਤੀ ਵੱਲੋਂ ਇਕਾਦਸ਼ੀ ਦੇ, ਫਾਗੁਨ ਇਕਾਦਸ਼ੀ ਤੇ ਖਾਟੂ ਸ਼ਾਮ ਜੀ ਦੀ ਰਥ ਯਾਤਰਾ ਜਿਹੜੀ ਹੈ, ਉਹ ਪਠਾਨਕੋਟ ਦੇ ਅੰਦਰ ਕੱਢੀ ਜਾ ਰਹੀ ਹੈ। ਖਾਟੂ ਸ਼ਾਮ ਜੀ ਦੀ ਕਿਰਪਾ ਇਹਨਾਂ ਬੱਚਿਆਂ ਤੇ ਹੈ। ਇਹ ਪ੍ਰਧਾਨ ਛੋਟਾ ਜਿਹਾ ਪ੍ਰਧਾਨ ਹੈ ਔਰ ਲੇਕਿਨ ਖਾਟੂ ਸ਼ਾਮ ਜੀ ਇਹਨਾਂ ਦੇ ਘਰ 'ਚ ਵਿਰਾਜਮਾਨ ਰਹੇ ਔਰ ਅੱਜ ਯਾਤਰਾ ਦੇ ਅੰਦਰ ਸਾਰੇ ਸ਼ਹਿਰ ਦੇ ਇਹਨਾਂ ਦੇ ਪੂਰੇ ਨੌਜਵਾਨ ਸਾਥੀ, ਨਾਂ ਦੀ ਲੜੀ 'ਚ ਮੈਂ ਪਵਾਂਗਾ ਤੇ ਕਿਸੇ ਦਾ ਨਾਂ ਰਹਿ ਜਾਏਗਾ, ਨਾਰਾਜ਼ਗੀ ਹੋ ਜਾਂਦੀ ਹੈ। ਤੇ ਪ੍ਰਭੂ ਆਪਣਾ ਕੰਮ ਕਰਵਾਉਣ ਦੇ ਲਈ ਆਪੇ ਚੁਣਦੇ ਨੇ। ਮੈਂ ਹੁਣੇ ਸ਼ਰਧਾ ਦੇਖ ਰਿਹਾ ਸੀ, ਇੱਕ ਭੈਣ ਆਈ, ਮੈਨੂੰ ਖਾਟੂ ਸ਼ਾਮ ਜਾਣ ਦਾ ਦੋ ਤਿੰਨ ਵਾਰ ਮੌਕਾ ਮਿਲਿਆ। ਇਤਨੀ ਜ਼ਿਆਦਾ ਰਸ਼ ਹੁੰਦਾ ਉੱਥੇ ਔਰ ਲੋਕੀ ਅਲੱਗ-ਅਲੱਗ ਤਰੀਕੇ ਦੀਆਂ ਚੀਜ਼ਾਂ ਜਿਹੜੀਆਂ ਉਹ ਭੇਂਟ ਕਰਦੇ ਨੇ ਇਹ। ਔਰ ਖਾਟੂ ਸ਼ਾਮ ਨਿਰਾਸ਼ ਲੋਕਾਂ ਦੀ ਆਸ਼ਾ ਦੀ ਕਿਰਨ ਨੇ ਔਰ ਕਲੀਯੁਗ ਦੇ ਅੰਦਰ ਵੈਸੇ ਉਹਨਾਂ ਨੂੰ ਵਰਦਾਨ ਹੈ। ਇਸ ਪਠਾਨਕੋਟ ਦਾ ਸੌਭਾਗਿਆ ਕਿ ਅੱਜ ਉਹਨਾਂ ਦੀ ਰਥ ਯਾਤਰਾ ਇੱਥੇ ਨਿਕਲ ਰਹੀ ਹੈ ਔਰ ਸਾਨੂੰ ਹਿੱਸਾ ਬਣਨ ਦਾ ਮੌਕਾ ਮਿਲਿਆ। ਮੈਂ ਖਾਟੂ ਸ਼ਾਮ ਜੀ ਦੇ ਚਰਨਾਂ 'ਚ ਇਹੀ ਨਿਵੇਦਨ ਕਰਾਂਗਾ ਕਿ ਸਾਡੇ ਸ਼ਹਿਰ 'ਚ ਅਮਨ, ਸ਼ਾਂਤੀ, ਭਾਈਚਾਰਾ ਬਣਿਆ ਰਹੇ ਔਰ ਸਭ ਪਰਿਵਾਰਾਂ ਦੇ ਘਰਾਂ 'ਚ ਸੁੱਖ ਰਹੇ, ਸ਼ਾਂਤੀ ਰਹੇ, ਸਮਰਿੱਧੀ ਰਹੇ ਔਰ ਇਹਨਾਂ ਖਾਟੂ ਸ਼ਾਮ ਸੇਵਾ ਸਮਿਤੀ ਦੇ ਸਾਰੇ ਸਦੱਸਿਆਂ ਦੇ ਨੂੰ ਤਾਕਤ ਮਿਲੇ, ਇਸੇ ਪ੍ਰਕਾਰ ਦੇ ਧਾਰਮਿਕ ਆਯੋਜਨ ਇਹ ਕਰਦੇ ਰਹਿਣ। ਧੰਨਵਾਦ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਪਠਾਨਕੋਟ ਵਿੱਖੇ ‘ਸ਼੍ਰੀ ਖਾਟੂ ਸ਼ਾਮ ਸੇਵਾ ਸਮਿਤੀ’ ਵੱਲੋਂ ਪ੍ਰਧਾਨ ਭਾਨੂ ਦੀ ਪ੍ਰਧਾਨਗੀ ਹੇਠ ਸ਼੍ਰੀ ਖਾਟੂ ਸ਼ਾਮ ਰਥ ਯਾਤਰਾ ਰਾਮਲੀਲਾ ਗਰਾਊਂਡ ਤੋਂ ਕੱਢੀ ਗਈ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਪਠਾਨਕੋਟ ਦੇ ਵਿਧਾਇਕ ਅਸ਼ਵਨੀ ਸ਼ਰਮਾ ਤੇ ਆਮ ਆਦਮੀ ਪਾਰਟੀ ਚੇਅਰਮੈਨ ਕੈਪਟਨ ਸੁਨੀਲ ਗੁਪਤਾ ਸ਼ਾਮਿਲ ਹੋਏ, ਜਿਨ੍ਹਾਂ ਨੇ ਇਸ ਰਥ ਯਾਤਰਾ ਦਾ ਉਦਘਾਟਨ ਕੀਤਾ ਤੇ ਸ਼ੁਰੂਆਤ ਕੀਤੀ, ਜਿਸ ਵਿੱਚ ਮੁੱਖ ਅਤਿਥੀ ਵਜੋਂ ਜਿਹੜੇ ਨੇ ਸਤੀਸ਼ ਮਹਿੰਦਰੂ, ਪੂਰਵ ਮੇਅਰ ਅਨਿਲ ਵਾਸੂਦੇਵਾ ਸਹਿਤ ਹੋਰ ਵੀ ਹਸਤੀਆਂ ਨੇ ਜਿਹੜੀ ਇਹ ਸ਼ਿਰਕਤ ਕੀਤੀ ਤੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਚੋਂ, ਚੌਂਕਾਂ ਚੋਂ ਹੁੰਦੀ ਹੋਈ ਇਹ ਰਥ ਯਾਤਰਾ ਜਿਹੜੀ ਹੈ ਖੱਤਰੀ ਸਭਾ ਵਿਖੇ ਜਿਹੜੀ ਹੈ ਉਹ ਸਮਾਪਤ ਹੋਈ ਤੇ ਉੱਥੇ ਹੀ ਕਾਫੀ ਜ਼ਿਆਦਾ ਉਤਸ਼ਾਹ ਜਿਹੜਾ ਉਹ ਦੇਖਣ ਨੂੰ ਮਿਲਿਆ ਹੈ। ਸੰਗਤਾਂ ਦੇ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਦੇ ਨਾਲ ਜਿਹੜਾ ਹੈ ਬੜੇ ਹੀ ਧੂਮਧਾਮ ਦੇ ਨਾਲ ਇਹ ਰਥ ਯਾਤਰਾ ਜਿਹੜੀ ਹੈ ਉਹ ਕੱਢੀ ਗਈ ਹੈ ਤੇ ਉੱਥੇ ਹੀ ਸ਼ਹਿਰ ਵਾਸੀਆਂ ਨੂੰ ਇਸ ਰਥ ਯਾਤਰਾ ਦੇ ਵਿੱਚ ਜਿਹੜੀ ਹੈ ਸ਼ਮੂਲੀਅਤ ਕਰਨ ਦੇ ਲਈ ਵੀ ਜਿਹੜਾ ਹੈ ਸੱਦਾ ਦਿੱਤਾ ਗਿਆ ਹੈ ਤੇ ਕਿਹਾ ਹੈ ਕਿ ਹਰ ਸਾਲ ਦੀ ਤਰ੍ਹਾਂ ਜਿਹੜਾ ਹੈ ਇਹ ਰਥ ਯਾਤਰਾ ਜਿਹੜੀ ਹੈ ਉਹ ਕੱਢੀ ਜਾਏਗੀ ਆਉਣ ਵਾਲੇ ਸਮੇਂ ਦੇ ਵਿੱਚ ਵੀ। ਅਸੀਂ ਕਾਮਨਾ ਕਰਦੇ ਹਾਂ, ਪੂਰੀ ਸੇਵਾ ਸਮਿਤੀ ਵੱਲੋਂ ਸ਼ਹਿਰ ਵਾਸੀਆਂ ਨੂੰ ਜਿਹੜੀ ਹੈ ਮੁਬਾਰਕਬਾਦ ਦਿੱਤੀ ਗਈ ਹੈ ਤੇ ਉੱਥੇ ਹੀ ਸ਼ਹਿਰ ਦੇ ਵਿੱਚ ਸੁੱਖ, ਸ਼ਾਂਤੀ ਅਤੇ ਸਮਰਿੱਧੀ ਦੀ ਆਸ ਲੈ ਕੇ, ਭਾਵਨਾ ਲੈ ਕੇ ਜਿਹੜੀ ਹੈ ਸ਼੍ਰੀ ਖਾਟੂ ਸ਼ਾਮ ਜੀ ਦੇ ਅੱਗੇ ਜਿਹੜੇ ਨੇ ਨਤਮਸਤਕ ਵੀ ਹੋਏ ਨੇ। ਤੇ ਆਓ ਦੇਖਦੇ ਹਾਂ ਤਸਵੀਰਾਂ, ਕਿਸ ਤਰ੍ਹਾਂ ਦੇ ਨਾਲ ਇਹ ਰਥ ਯਾਤਰਾ ਕੱਢੀ ਗਈ ਹੈ ਤੇ ਕਮੈਂਟ ਸੈਕਸ਼ਨ ਦੇ ਵਿੱਚ ਜੈ ਸ਼੍ਰੀ ਸ਼ਾਮ ਦਾ ਕਮੈਂਟ ਕਰਨਾ ਨਾ ਭੁੱਲਿਓ।
ਸ਼੍ਰੀ ਖਾਟੂ ਸ਼ਿਆਮ ਸੇਵਾ ਸਮਿਤੀ ਦੇ ਦੁਆਰਾ ਅੱਜ ਇੱਥੇ ਰਥ ਯਾਤਰਾ ਨਿਕਾਲੀ ਜਾ ਰਹੀ ਹੈ। ਇਹ ਰਥ ਯਾਤਰਾ ਰਾਮਲੀਲਾ ਗਰਾਊਂਡ ਤੋਂ ਹੁੰਦੀ ਹੋਈ ਵਾਲਮੀਕੀ ਚੌਂਕ ਔਰ ਖੱਤਰੀ ਸਭਾ 'ਚ ਸਮਾਪਤ ਹੋਏਗੀ। ਮੇਰੀ ਸਾਰੇ ਪਠਾਨਕੋਟ ਵਾਸੀਆਂ ਨੂੰ ਬੇਨਤੀ ਹੈ ਕਿ ਉਹ ਇਸ ਰਥ ਯਾਤਰਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਔਰ ਪ੍ਰਭੂ ਸ਼੍ਰੀ ਖਾਟੂ ਸ਼ਿਆਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਜੈ ਸ਼੍ਰੀ ਸ਼ਿਆਮ, ਜੈ ਸ਼੍ਰੀ ਸ਼ਿਆਮ, ਜੈ ਸ਼੍ਰੀ ਸ਼ਿਆਮ।
श्री खाटू श्याम सेवा समिति की तरफ से आज बाबा खाटू श्याम जी की फागुन माह की रथ यात्रा पूरे पठानकोट बाजारों से धूमधाम से निकलने जा रही है और आज के दिन बाबा खाटू शहर में, अपनी नगरी में पूरे खाटू का भ्रमण करते हैं रथ के ऊपर बैठ के। हमारे शहर वासियों के लिए, हमारे पठानकोट वासियों के लिए खुश नसीब की बात है कि बाबा खाटू से चलकर हमारे पठानकोट शहर में आए हैं और हमारे बीच अपना मनोरंजन दिखाएंगे बाबा श्याम। जैसे खाटू में ये कल्चर होता है, वैसे ही हम पठानकोट में बाबा श्याम की कृपा से मनाने जा रहे हैं। तो सभी शहरवासियों से ये निवेदन है कि बाबा की यात्रा में आएँ और धूमधाम से बाबा की यात्रा को निकालने में सफल बनाएं। बोल खाटू नरेश की जय, हारे के सहारे की जय।
ਸ਼੍ਰੀ ਖਾਟੂ ਸ਼ਾਮ ਸੇਵਾ ਸਮਿਤੀ ਵੱਲੋਂ ਇਕਾਦਸ਼ੀ ਦੇ, ਫਾਗੁਨ ਇਕਾਦਸ਼ੀ ਤੇ ਖਾਟੂ ਸ਼ਾਮ ਜੀ ਦੀ ਰਥ ਯਾਤਰਾ ਜਿਹੜੀ ਹੈ, ਉਹ ਪਠਾਨਕੋਟ ਦੇ ਅੰਦਰ ਕੱਢੀ ਜਾ ਰਹੀ ਹੈ। ਖਾਟੂ ਸ਼ਾਮ ਜੀ ਦੀ ਕਿਰਪਾ ਇਹਨਾਂ ਬੱਚਿਆਂ ਤੇ ਹੈ। ਇਹ ਪ੍ਰਧਾਨ, ਛੋਟਾ ਜਿਹਾ ਪ੍ਰਧਾਨ ਹੈ ਔਰ ਲੇਕਿਨ ਖਾਟੂ ਸ਼ਾਮ ਜੀ ਇਹਨਾਂ ਦੇ ਘਰ 'ਚ ਵਿਰਾਜਮਾਨ ਰਹੇ।
ਔਰ ਅੱਜ ਯਾਤਰਾ ਦੇ ਅੰਦਰ ਸਾਰੇ ਸ਼ਹਿਰ ਦੇ ਇਹਨਾਂ ਦੇ ਪੂਰੇ ਨੌਜਵਾਨ ਸਾਥੀ, ਨਾਂ ਦੀ ਲੜੀ 'ਚ ਮੈਂ ਪਵਾਂਗਾ ਤੇ ਕਿਸੇ ਦਾ ਨਾਂ ਰਹਿ ਜਾਏਗਾ, ਨਾਰਾਜ਼ਗੀ ਹੋ ਜਾਂਦੀ ਹੈ। ਤੇ ਪ੍ਰਭੂ ਆਪਣਾ ਕੰਮ ਕਰਵਾਉਣ ਦੇ ਲਈ ਆਪੇ ਚੁਣਦੇ ਨੇ। ਮੈਂ ਹੁਣੇ ਸ਼ਰਧਾ ਦੇਖ ਰਿਹਾ ਸੀ, ਇੱਕ ਭੈਣ ਆਈ, ਮੈਨੂੰ ਖਾਟੂ ਸ਼ਾਮ ਜਾਣ ਦਾ ਦੋ ਤਿੰਨ ਵਾਰ ਮੌਕਾ ਮਿਲਿਆ। ਇਤਨੀ ਜ਼ਿਆਦਾ ਰਸ਼ ਹੁੰਦਾ ਉੱਥੇ ਔਰ ਲੋਕੀ ਅਲੱਗ-ਅਲੱਗ ਤਰੀਕੇ ਦੀਆਂ ਚੀਜ਼ਾਂ ਜਿਹੜੀਆਂ ਉਹ ਭੇਂਟ ਕਰਦੇ ਨੇ ਇਹ। ਔਰ ਖਾਟੂ ਸ਼ਾਮ ਨਿਰਾਸ਼ ਲੋਕਾਂ ਦੀ ਆਸ਼ਾ ਦੀ ਕਿਰਨ ਨੇ ਔਰ ਕਲੀਯੁਗ ਦੇ ਅੰਦਰ ਵੈਸੇ ਉਹਨਾਂ ਨੂੰ ਵਰਦਾਨ ਹੈ। ਇਸ ਪਠਾਨਕੋਟ ਦਾ ਸੌਭਾਗਿਆ ਕਿ ਅੱਜ ਉਹਨਾਂ ਦੀ ਰਥ ਯਾਤਰਾ ਇੱਥੇ ਨਿਕਲ ਰਹੀ ਹੈ ਔਰ ਸਾਨੂੰ ਹਿੱਸਾ ਬਣਨ ਦਾ ਮੌਕਾ ਮਿਲਿਆ। ਮੈਂ ਖਾਟੂ ਸ਼ਾਮ ਜੀ ਦੇ ਚਰਨਾਂ 'ਚ ਇਹੀ ਨਿਵੇਦਨ ਕਰਾਂਗਾ ਕਿ ਸਾਡੇ ਸ਼ਹਿਰ 'ਚ ਅਮਨ, ਸ਼ਾਂਤੀ, ਭਾਈਚਾਰਾ ਬਣਿਆ ਰਹੇ ਔਰ ਸਭ ਪਰਿਵਾਰਾਂ ਦੇ ਘਰਾਂ 'ਚ ਸੁੱਖ ਰਹੇ, ਸ਼ਾਂਤੀ ਰਹੇ, ਸਮਰਿੱਧੀ ਰਹੇ ਔਰ ਇਹਨਾਂ ਖਾਟੂ ਸ਼ਾਮ ਸੇਵਾ ਸਮਿਤੀ ਦੇ ਸਾਰੇ ਸਦੱਸਿਆਂ ਦੇ ਨੂੰ ਤਾਕਤ ਮਿਲੇ, ਇਸੇ ਪ੍ਰਕਾਰ ਦੇ ਧਾਰਮਿਕ ਆਯੋਜਨ ਇਹ ਕਰਦੇ ਰਹਿਣ। ਧੰਨਵਾਦ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।